ਅੱਜ ਸ਼ਹੀਦ ਭਗਤ ਸਿੰਘ ਨਗਰ ਵਿਖੇ ਸਕੂਲ ਆਫ ਐਮੀਨੈਂਸ ਦਾ ਇੱਕ ਨਵਾਂ ਜਿਹੜਾ ਬਲਾਕ ਬਣਿਆ, ਉਹ ਬੱਚਿਆਂ ਨੂੰ ਸਮਰਪਿਤ ਕੀਤਾ। ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਮੈਂ ਦੇਖਿਆ ਆ ਬਲਾਕ ਦੇ ਵਿੱਚ ਜਾ ਕੇ ਲੈਬੋਰਟਰੀਆਂ, ਬੱਚੇ ਐਕਸਪੈਰੀਮੈਂਟ ਕਰ ਰਹੇ ਆ ਕੈਮਿਸਟਰੀ ਦੇ, ਐਲ ਈ ਡੀ ਸਕਰੀਨਾਂ ਲੱਗੀਆਂ ਨੇ। ਬੱਚਿਆਂ ਨੇ ਦੱਸਿਆ ਅੱਧਿਆਂ ਤੋਂ ਵੱਧ ਕਹਿੰਦੇ ਪ੍ਰਾਈਵੇਟ ਸਕੂਲਾਂ ਚੋਂ ਆਏ ਆ ਜੀ, ਅੱਧਿਆਂ ਤੋਂ ਵੱਧ ਪ੍ਰਾਈਵੇਟ ਸਕੂਲਾਂ ਚੋਂ ਆਏ। ਮੈਂ ਪੁੱਛਿਆ, ਮੈਂ ਕਿਹਾ ਵੀ ਤੈਨੂੰ ਕਿਹਨੇ ਕਿਹਾ ਸੀਗਾ ਵੀ ਇੱਥੇ ਆ? ਕਹਿੰਦੇ ਵੀ ਮੇਰੇ ਡੈਡੀ ਨੇ ਕਿਹਾ ਸੀ। ਮੈਂ ਤੇਰੇ ਡੈਡੀ ਨੂੰ ਕਿਹਨੇ ਕਿਹਾ ਸੀ? ਕਹਿੰਦੇ ਜੀ ਉਹਨਾਂ ਦਾ ਇੱਕ ਦੋਸਤ ਹੈ, ਉਹਨਾਂ ਦੀ ਬੇਟੀ ਇੱਥੇ ਪਹਿਲਾਂ ਪੜ੍ਹਦੀ ਸੀ, ਉਹਨੇ ਕਿਹਾ ਕਿ ਮੇਰੀ ਬੇਟੀ ਇੱਥੇ ਪੜ੍ਹਦੀ ਹੈ, ਤੂੰ ਆਪਣੀ ਬੇਟੀ ਨੂੰ ਵੀ ਇੱਥੇ ਲਾ ਦੇ। ਤੇ ਇਸ ਤਰ੍ਹਾਂ ਕਰਕੇ ਜਿਹਨੂੰ ਆਪਾਂ ਮਾਊਥ ਪਬਲਿਸਿਟੀ ਕਹਿੰਦੇ ਆ, ਸਰਕਾਰੀ ਸਕੂਲਾਂ ਦੀਆਂ ਐਂ ਗੱਲਾਂ ਹੋਣ ਲੱਗ ਗਈਆਂ ਹੁਣ ਵੀ ਉੱਥੇ ਲਾ ਦਿਓ, ਨਾਲੇ ਫੀਸ ਨਹੀਂ ਹੈਗੀ, ਨਾਲੇ ਪੜ੍ਹਾਈ ਸ਼ਾਨਦਾਰ ਹੈ। ਇਹ ਇਕੱਲਾ ਟੀਵੀ ਤੇ ਐਡਾਂ ਦੇਣ ਨਾਲ ਨਹੀਂ ਇਹ ਗੱਲ ਬਣਨੀ। ਜਦੋਂ ਤੁਹਾਡੇ ਆਪਸ 'ਚ ਗੱਲਾਂ ਚੱਲਣਗੀਆਂ ਨਾ, ਉਦੋਂ ਇਹ ਚੀਜ਼ਾਂ ਤਾਹਾਂ ਜਾਣਗੀਆਂ, ਹੌਲੀ ਹੌਲੀ ਜਾਣਗੀਆਂ। ਮਾਪੇ ਮਿਲੇ ਔਰ ਮਾਪਿਆਂ ਨੇ ਦੱਸਿਆ ਕਿਵੇਂ ਪੈਂਤੀ ਪੈਂਤੀ ਹਜ਼ਾਰ ਫੀਸਾਂ, ਵਰਦੀਆਂ ਜਿੱਥੋਂ ਉਹ ਕਹਿੰਦੇ ਸੀ ਉੱਥੋਂ ਲਓ, ਕਿਤਾਬਾਂ ਜਿੱਥੋਂ ਉਹ ਕਹਿੰਦੇ ਨੇ ਉੱਥੋਂ ਲਓ, ਰੇਟ ਘਟਾ ਨਹੀਂ ਸਕਦੇ, ਟਿਊਸ਼ਨ ਅਲੱਗ ਰੱਖੋ, ਮਤਲਬ ਸਾਰੀ ਕਮਾਈ ਲਗਭਗ ਬੱਚੇ ਦੀ ਪੜ੍ਹਾਈ ਤੇ ਚਲੀ ਜਾਂਦੀ ਸੀ। ਤੇ ਹੁਣ ਉਹ ਕਹਿੰਦੇ ਜੀ ਨਾਲੇ ਪੈਸੇ ਬਚਦੇ ਨੇ, ਨਾਲੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡਾ ਬੱਚਾ ਇਸ ਸਕੂਲ 'ਚ ਪੜ੍ਹਦਾ। ਅਸੀਂ ਮਾਣ ਨਾਲ ਕਹਿੰਦੇ ਹਾਂ ਕਿ ਸਾਡਾ ਬੱਚਾ ਸਕੂਲ ਆਫ ਐਮੀਨੈਂਸ 'ਚ ਪੜ੍ਹਦਾ। ਤੇ ਉਹ ਕੋਈ ਬੱਚਾ ਵੀ ਡਾਕਟਰ ਤੋਂ ਘੱਟ ਤਾਂ ਗੱਲ ਹੀ ਨਹੀਂ ਕਰਦਾ ਹੁਣ। ਇੰਜੀਨੀਅਰ, ਰੋਬੋਟਿਕ ਇੰਜੀਨੀਅਰ ਕਿਹਾ ਇੱਕ ਬੱਚੇ ਨੇ। ਵਧੀਆ ਸੁਪਨੇ ਨੇ। ਅਬਦੁਲ ਕਲਾਮ ਜੀ ਦੇ ਨਾਂ ਤੇ ਰੱਖਿਆ ਇਹ ਬਲਾਕ। ਅਬਦੁਲ ਕਲਾਮ ਜੀ ਦੀਆਂ ਲਾਈਨਾਂ ਇੱਥੇ ਲਿਖ ਦਿਓ, ਪ੍ਰਿੰਸੀਪਲ ਸਾਹਿਬ ਨੂੰ ਮੈਂ ਕਹਿਣਾ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਰਾਤ ਨੂੰ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਸੋ ਹੁਣ ਨਵੀਂ ਸਿੱਖਿਆ ਕ੍ਰਾਂਤੀ ਜਿਹੜੀ ਹੈ ਉਹਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਪੰਜਾਬ ਵਾਲਿਆਂ ਕ੍ਰਾਂਤੀ ਲਿਆਉਣ ਨੂੰ ਜ਼ਿਆਦਾ ਟਾਈਮ ਲਾਉਂਦੇ ਨਹੀਂ ਅਸੀਂ, ਬਾਹਲਾ ਉਡੀਕਦੇ ਨਹੀਂ ਹੈਗੇ ਅਸੀਂ। ਅਸੀਂ ਤਾਂ ਜਿਹੜੀ ਚੀਜ਼ ਨੂੰ ਪੈ ਗਏ ਪੈ ਗਏ ਫਿਰ।